ਸਿਆਲਕੋਟ ਦੇ ਰਾਜੇ ਸਲਵਾਨ ਦੇ ਘਰ ਰਾਣੀ ਈਸ਼ਰਾ ਦੇ ਕੁੱਖੋਂ ਪੂਰਨ ਦਾ ਜਨਮ ਹੋਇਆ। ਜਦੋਂ ਇਹਦਾ ਜਨਮ ਹੋਇਆ ਤਾਂ ਜੋਤਸ਼ੀਆਂ ਨੇ ਕਿਹਾ ਕਿ 12 ਵਰ੍ਹੇ ਤੱਕ ਪਿਓ ਪੁੱਤ ਇੱਕ ਦੂਜੇ ਦੇ ਮੱਥੇ ਨਾ ਲੱਗਣ, ਨਹੀਂ ਤਾਂ ਮਾੜਾ ਹੋਵੇਗਾ। ਇਸ ਕਰਕੇ 12 ਵਰ੍ਹੇ ਤੱਕ ਪੂਰਨ ਭੋਰੇ ਵਿੱਚ ਹੀ ਰਿਹਾ। ਇਹਨਾਂ 12 ਵਰ੍ਹਿਆਂ ਦੇ ਵਿੱਚ ਉਸ ਦੇ ਰਾਜੇ ਪਿਓ ਨੇ ਦੂਜਾ ਵਿਆਹ ਰਾਣੀ ਲੂਣਾ ਨਾਲ ਕਰ ਲਿਆ। ਉਹ ਜਦੋਂ ਪੂਰਨ ਭਗਤ ਭੋਰੇ ਤੋਂ ਬਾਹਰ ਆਇਆ ਤਾਂ ਉਹ ਆਪਣੇ ਮਾਪਿਆਂ ਨੂੰ ਆ ਕੇ ਮਿਲਿਆ। ਮਾਪਿਆਂ ਨੂੰ ਮਿਲਣ ਤੋਂ ਬਾਅਦ ਉਹ ਮਤਰੇਈ ਮਾਂ ਨੂੰ ਮਿਲਣ ਗਿਆ ਤਾਂ ਕਿ ਮਾਤਾ ਗੁੱਸੇ ਨਾ ਹੋਵੇ ਕਿ ਮੈਨੂੰ ਨਹੀਂ ਮਿਲਣ ਆਇਆ। ਪਰ ਜਦੋਂ ਪੂਰਨ ਲੂਣਾ ਨੂੰ ਜਾ ਕੇ ਮਿਲਿਆ ਤਾਂ ਲੂਣਾ ਉਹਦਾ ਜਵਾਨ ਸਰੀਰ, ਸੁੰਦਰ ਸਰੀਰ ਵੇਖ ਕੇ ਉਹਦੇ ਤੇ ਮੋਹਿਤ ਹੋ ਗਈ। ਉਹ ਉਹਨੂੰ ਆਖਣ ਲੱਗੀ ਕਿ
ਤੂੰ ਬਹੁਤ ਸੁੰਦਰ ਏਂ, ਮੈਂ ਤੇਰੇ ਤੇ ਮੋਹਿਤ ਹਾਂ। ਕਿਉਂ ਨਾ ਆਪਾਂ ਇੱਕ ਹੋ ਜਾਈਏ? ਆਪਾਂ ਇੱਕ ਉਮਰ ਆਂ, ਹਮ ਉਮਰ ਆਂ, ਆਪਣੀ ਸੋਹਣੀ ਨਿਭੇਗੀ। ਕਿਉਂ, ਮੇਰੇ ਨਾਲ ਤਿਆਰ ਏਂ ਨਾ? ਮੈਂ ਤੇਰੇ ਨਾਲ ਪਿਆਰ ਕਰਨੀ ਆਂ, ਮੈਂ ਤੈਨੂੰ ਬਹੁਤ ਪਿਆਰ ਕਰਨੀ ਆਂ, ਤੂੰ ਮੇਰੇ ਨਾਲ ਤਿਆਰ ਹੋ।
ਮਾਤਾ, ਇਹ ਕੀ ਕਹਿ ਰਹੇ ਹੋ? ਤੁਸੀਂ ਮੇਰੀ ਮਾਂ ਹੋ ਤੇ ਮਾਵਾਂ ਨਾਲ ਇਹ ਕੁਛ? ਭਾਈ, ਮੈਂ ਨਹੀਂ ਇਹੋ ਜਿਹਾ ਹੈ। ਤੁਸੀਂ ਗਲਤ ਥਾਂ ਤੇ ਗਲਤ ਬੰਦੇ ਨਾਲ ਗਲਤ ਗੱਲ ਕਰ ਬੈਠੇ ਹੋ। ਕਿਰਪਾ ਕਰਕੇ ਇਸ ਤਰ੍ਹਾਂ ਨਾ ਕਰੋ। ਮੈਂ ਤੁਹਾਡਾ ਪੁੱਤਰ ਹਾਂ, ਮੈਂ ਤੁਹਾਡਾ ਪੁੱਤਰ ਹਾਂ।
ਵੇ ਪੁੱਤਰ ਉਹ ਹੁੰਦੇ ਨੇ ਜਿਹੜੇ ਕੁੱਖੋਂ ਜੰਮੀਦੇ ਨੇ। ਵੇ ਪੁੱਤਰ ਉਹ ਹੁੰਦੇ ਨੇ ਜਿਨ੍ਹਾਂ ਨੂੰ ਦੁੱਧ ਪਿਆਈਦਾ, ਜਿਨ੍ਹਾਂ ਦੇ ਪੋਤੜੇ ਸਾਫ਼ ਕਰੀਦੇ ਨੇ। ਤੂੰ ਮੇਰਾ ਕਿੱਧਰੋਂ ਪੁੱਤਰ? ਤੂੰ ਤੇ ਮੈਂ ਇੱਕ ਉਮਰ ਆਂ। ਤੇਰਾ ਪਿਓ ਬੁੱਢਾ ਏ ਤੇ ਮੈਂ ਜਵਾਨ ਆਂ, ਤੇ ਮੈਂ ਤੇਰੇ ਹਮ ਉਮਰ ਆਂ। ਮੈਂ ਤੇਰੀ ਹੋ ਸਕਨੀ ਆਂ ਜੇ ਤੂੰ ਚਾਹੇਂ।
ਪਰ ਪੂਰਨ ਨਾ ਡੋਲਿਆ, ਉਹ ਆਪਣੇ ਧਰਮ ਤੇ ਕਾਇਮ ਰਿਹਾ। ਉਹਨੇ ਲੂਣਾ ਵਿੱਚ ਆਪਣੀ ਮਾਂ ਵੇਖੀ ਸੀ, ਮਸ਼ੂਕ ਨਹੀਂ ਸੀ ਵੇਖੀ। ਆਪਣਾ ਇਹ ਦਾਅ ਪੁੱਠਾ ਪੈਂਦਿਆਂ ਦੇਖ ਕੇ ਲੂਣਾ ਨੇ ਇੱਕ ਅਡੰਬਰ ਰਚਿਆ ਤੇ ਉਹ ਕਰਨ ਲੱਗੀ ਕਿ
ਹਾਏ ਵੇ ਲੋਕੋ, ਮੈਨੂੰ ਬਚਾ ਲਓ, ਹਾਏ ਵੇ ਮੇਰੀ ਇੱਜ਼ਤ ਤੇ ਹੱਥ ਪੈ ਗਿਆ ਜੇ, ਓ ਮੈਨੂੰ ਇੱਜ਼ਤ ਤੇ ਹੱਥ ਪੈ ਗਿਆ ਜੇ, ਓ ਮੈਨੂੰ ਫੜ ਲਿਆ, ਓ ਮੇਰੇ ਫੜ ਲਿਆ, ਓ ਮੇਰਾ ਪੁੱਤਰ ਹੀ ਮੇਰੇ ਤੇ ਬੇਈਮਾਨ ਹੋ ਗਿਆ ਜੇ, ਓ ਮੇਰੀ ਇੱਜ਼ਤ ਤੇ ਹੱਥ ਪੈ ਗਿਆ ਜੇ, ਹਾਏ ਵੇ ਲੋਕੋ, ਮੇਰੀ ਇੱਜ਼ਤ ਤੇ ਹੱਥ ਪੈ ਗਿਆ ਜੇ, ਹਾਏ ਵੇ ਲੋਕੋ, ਮੈਨੂੰ ਬਚਾ ਲਓ ਏ।
ਬੰਦਾ ਕਿੰਨਾ ਵੀ ਤਗੜਾ ਕਿਉਂ ਨਾ ਹੋਵੇ, ਪਰ ਔਰਤ ਦੇ ਰੋਣੇ ਅੱਗੇ ਬੇਬਸ ਹੁੰਦਾ ਹੈ। ਉਹੀ ਗੱਲ ਰਾਜੇ ਸਲਵਾਨ ਨਾਲ ਹੋਈ।
ਉਹਨੇ ਰਾਣੀ ਲੂਣਾ ਦੀਆਂ ਗੱਲਾਂ ਵਿੱਚ ਆ ਕੇ ਪੂਰਨ ਦੇ ਹੱਥ ਕਟਵਾ ਕੇ ਇੱਕ ਖੂਹ ਵਿੱਚ ਸੁਟਵਾ ਦਿੱਤਾ। ਪੂਰਨ ਉਹਦੇ ਵਿੱਚ ਕੁਰਲਾਉਂਦਾ ਰਿਹਾ। ਕੋਲੋਂ ਦੀ ਗੋਰਖਨਾਥ ਆਪਣੇ ਸਾਥੀਆਂ ਨਾਲ ਲੰਘੇ ਤਾਂ ਉਹਨਾਂ ਨੇ ਆਵਾਜ਼ ਸੁਣੀ ਤਾਂ ਸਾਰੀ ਵਾਰਤਾ ਵੀ ਸੁਣੀ ਤੇ ਇੱਕ ਕੱਚੇ ਧਾਗੇ ਨਾਲ ਪੂਰਨ ਨੂੰ ਖੂਹ ਦੇ ਵਿੱਚੋਂ ਬਾਹਰ ਕੱਢ ਲਿਆ। ਜੇ ਕੋਈ ਤੂੰ ਸੱਚਾ ਹੈ ਤਾਂ ਕੱਚੇ ਧਾਗੇ ਨਾਲ ਹੀ ਬਾਹਰ ਆ ਜਾਏਗਾ। ਤੇ ਪੂਰਨ ਆ ਵੀ ਗਿਆ। ਫਿਰ ਪੂਰਨ ਗੋਰਖਨਾਥ ਨਾਲ ਹੀ ਰਹਿਣ ਲੱਗ ਪਿਆ। ਉਹਨੇ ਜੋਗ ਧਾਰਨ ਕਰ ਲਿਆ, ਉਹ ਜੋਗੀ ਬਣ ਗਿਆ ਤੇ ਜੋਗ ਅਭਿਆਸ ਮੁਤਾਬਕ ਹੀ ਜ਼ਿੰਦਗੀ ਜਿਉਣ ਲੱਗ ਪਿਆ। ਇੱਕ ਦਿਨ ਅਲਖ ਜਗਾਉਣ ਉਹ ਰਾਣੀ ਸੁੰਦਰਾਂ ਦੇ ਮਹਿਲਾਂ ਵਿੱਚ ਪਹੁੰਚਿਆ ਤਾਂ ਰਾਣੀ ਸੁੰਦਰਾਂ ਉਹਦੇ ਤੇ ਮੋਹਿਤ ਹੋ ਗਈ। ਉਹਨੇ ਉਹਦੇ ਨਾਲ ਵਿਆਹ ਕਰਵਾਉਣਾ ਚਾਹਿਆ, ਪਰ ਪੂਰਨ ਭਗਤ ਨਾ ਮੰਨਿਆ। ਅਖੀਰ ਦੇ ਵਿੱਚ ਰਾਣੀ ਸੁੰਦਰਾ ਪੂਰਨ ਜੋਗੀ ਨੂੰ ਜਾਂਦੇ ਨੂੰ ਵੇਂਹਦਿਆਂ ਆਪਣੇ ਮਹਿਲਾਂ ਤੋਂ ਛਾਲ ਮਾਰ ਕੇ ਉਹਦੇ ਵਿਯੋਗ ਦੇ ਵਿੱਚ ਮਰ ਗਈ। ਜਦੋਂ ਇਸ ਗੱਲ ਦਾ ਗੋਰਖਨਾਥ ਨੂੰ ਪਤਾ ਲੱਗਾ ਤਾਂ ਉਹਨੇ ਪੂਰਨ ਨੂੰ ਇਹ ਕਿਹਾ ਕਿ ਜੇ ਤੂੰ ਇਹ ਪਾਪ ਧੋਣਾ ਹੈ ਤਾਂ ਤੂੰ ਸਿਆਲਕੋਟ ਜਾ। ਜਦੋਂ ਉਹ ਸਿਆਲਕੋਟ ਆਇਆ ਤਾਂ ਸੱਚੀ ਨੂੰ ਉਜੜੇ ਬਾਗ ਫੇਰ ਹਰੇ ਹੋ ਗਏ। ਇਸੇ ਗੱਲ ਦਾ ਹੀ ਪਤਾ ਜਦੋਂ ਇਹਦੇ ਪਿਓ ਸਲਵਾਨ ਨੂੰ ਲੱਗਾ ਤਾਂ ਉਹ ਜੋਗੀ ਨੂੰ ਆ ਕੇ ਮਿਲਿਆ। ਰਾਜੇ ਨੂੰ ਨਹੀਂ ਸੀ ਪਤਾ ਕਿ ਮੇਰਾ ਪੁੱਤਰ ਪੂਰਨ ਹੀ ਇਹ ਹੁਣ ਜੋਗੀ ਬਣਿਆ ਫਿਰਦਾ। ਉਹਦੇ ਕੋਲ ਦੂਜੇ ਵਿਆਹ 'ਚੋਂ ਕੋਈ ਔਲਾਦ ਨਹੀਂ ਸੀ ਹੁੰਦੀ, ਇਸ ਕਰਕੇ ਉਹ ਔਲਾਦ ਮੰਗਣ ਆਇਆ ਸੀ। ਉਹਨੇ ਆ ਕੇ ਆਪਣੀ ਮੰਗ ਰੱਖੀ ਤਾਂ ਪੂਰਨ ਨੇ ਕਿਹਾ ਕਿ ਤੁਹਾਡੇ ਕੋਲ ਪਹਿਲਾਂ ਵੀ ਪੁੱਤਰ ਹੈ, ਤਾਂ ਕਹਿਣ ਲੱਗਾ,
ਹਾਂ, ਮੇਰੇ ਕੋਲ ਇੱਕ ਪਹਿਲਾਂ ਵੀ ਪੁੱਤਰ ਸੀ, ਪਰ ਉਹ ਬਹੁਤ ਮਾੜਾ ਸੀ। ਇਸ ਕਰਕੇ ਮੈਂ ਉਹਨੂੰ ਸਜ਼ਾ ਦਿੱਤੀ ਤੇ ਉਹਨੂੰ ਮਾਰ ਦਿੱਤਾ।
ਪੂਰਨ ਆਪਣੇ ਰਾਜੇ ਪਿਓ ਦੇ ਮੂੰਹੋਂ ਇਹ ਸਭ ਕੁਝ ਸੁਣ ਕੇ ਆਪਣੀ ਮਤਰੇਈ ਮਾਂ ਨੂੰ ਆਖਣ ਲੱਗਾ, ਬੀਬੀ, ਤੂੰ ਸੱਚ ਸੱਚ ਦੱਸ, ਜੇ ਤੂੰ ਸੱਚ ਦੱਸੇਂਗੀ ਤਾਂ ਹੀ ਤੇਰੇ ਵੱਲ ਪੁੱਤਰ ਹੋਵੇਗਾ, ਨਹੀਂ ਤੇ ਨਹੀਂ ਹੋਵੇਗਾ। ਉਹ ਬੇਕਸੂਰ ਸੀ, ਹੈ ਨਾ? ਉਹ ਬੇਕਸੂਰ ਸੀ।
ਹਾਂ, ਉਹ ਬੇਕਸੂਰ ਸੀ। ਮੈਂ ਹੀ ਉਹਦੇ ਤੇ ਡੋਲ ਗਈ ਸਾਂ। ਮੈਂ ਉਹਦੇ ਤੇ ਝੂਠੇ ਇਲਜ਼ਾਮ ਲਾਏ ਸਨ। ਮੈਨੂੰ ਮਾਫ਼ ਕਰ ਦਿਓ, ਇਹ ਮੇਰਾ ਹੀ ਕਸੂਰ ਹੈ, ਮੈਂ ਹੀ ਕਸੂਰਵਾਰ ਹਾਂ। ਮੈਂ ਉਹਦੇ ਤੇ ਝੂਠੇ ਇਲਜ਼ਾਮ ਲਾਏ ਸਨ।
ਇਹ ਸਭ ਸੁਣ ਕੇ ਰਾਜੇ ਸਲਵਾਨ ਨੇ ਗੁੱਸੇ ਵਿੱਚ ਆ ਕੇ ਤਲਵਾਰ ਕੱਢ ਲਈ ਤੇ ਉਹ ਰਾਣੀ ਲੂਣਾ ਨੂੰ ਮਾਰਨ ਲੱਗਾ, ਪਰ ਪੂਰਨ ਭਗਤ ਨੇ ਉਸ ਦੀਆਂ ਬਾਹਾਂ ਫੜ ਲਈਆਂ ਤੇ ਉਹਨੂੰ ਰੋਕ ਲਿਆ ਤੇ ਦੱਸਿਆ ਕਿ ਮੈਂ ਹੀ ਤੇਰਾ ਪੁੱਤਰ ਪੂਰਨ ਹਾਂ। ਹੁਣ ਵੀ ਤੇਰੇ ਕੋਲ ਪੁੱਤਰ ਹੋਵੇਗਾ, ਉਹਦਾ ਨਾਂ ਰਸਾਲੂ ਰੱਖੀਂ।
ਉਹਦਾ ਨਾਂ ਰਾਜਾ ਰਸਾਲੂ ਪ੍ਰਸਿੱਧ ਹੋਵੇਗਾ। ਉਧਰ ਜਦੋਂ ਰਾਣੀ ਈਸਰਾਂ ਨੂੰ ਪਤਾ ਲੱਗਾ ਕਿ ਇੱਕ ਜੋਗੀ ਆਇਆ, ਤਾਂ ਕਿਉਂ ਨਾ ਆਪਣੇ ਪੁੱਤਰ ਬਾਰੇ ਉਸ ਜੋਗੀ ਨੂੰ ਪੁੱਛਾਂ, ਤਾਂ ਉਹ ਜੋਗੀ ਨੂੰ ਮਿਲਣ ਲਈ ਆਈ। 12 ਸਾਲ ਦੇ ਵਿਛੋੜੇ ਪਿੱਛੋਂ ਆਪਣੇ ਪੁੱਤਰ ਨੂੰ ਮਿਲ ਰਹੀ ਸੀ, ਪਰ ਉਹਨੂੰ ਪਤਾ ਨਹੀਂ ਸੀ। ਆਪਣੇ ਪੁੱਤਰ ਦੇ ਵਿਛੋੜੇ ਕਰਕੇ ਉਹ ਅੰਨ੍ਹੀ ਵੀ ਹੋ ਗਈ ਸੀ। ਪਰ ਜਦੋਂ ਉਹਨੂੰ ਪਤਾ ਲੱਗਾ ਕਿ ਮੇਰਾ ਪੁੱਤਰ ਹੀ ਏ, ਤਾਂ ਉਹਨੇ ਸ਼ਿਕਾਇਤ ਕੀਤੀ ਕਿ ਪੁੱਤਰਾ, ਮੇਰੇ ਤੇ ਹੁਣ ਅੱਖਾਂ ਵੀ ਨਹੀਂ ਰਹੀਆਂ। ਤਾਂ ਪੂਰਨ ਜੋਗੀ ਨੇ ਉਹਦੀਆਂ ਅੱਖਾਂ ਵੀ ਠੀਕ ਕਰ ਦਿੱਤੀਆਂ ਤੇ ਮਾਂ ਨੂੰ।